ਕੱਲ ਕੀ ਹੋਇਆ 2 ਦਿਨ ਪਹਿਲਾਂ ਅੰਮ੍ਰਿਤਸਰ ਸਾਹਿਬ ਜਿੱਥੇ ਇੱਕ ਮਜੀਠ ਮੰਡੀ ਆ ਜੀ ਸਾਡੇ ਬਹੁਤ ਵੱਡੀ ਇਹ ਡਰਾਈ ਫਰੂਟਸ ਦੀ ਮਤਲਬ ਜਿਹੜਾ ਸਾਰਾ ਡਰਾਈ ਫੂਟ ਦਾ ਮੇਨ ਤੈਨੂੰ ਤਾਂ ਪਤਾ ਹੋਣਾ ਮੇਰਾ ਵੀ ਆਏ ਮਜੀਠ ਮੰਡੀ ਦਾ ਤੇ ਮਜੀਠ ਮੰਡੀ ਇਹਨਾਂ ਨੂੰ ਦੱਸ ਦੇ ਸਭ ਨੂੰ ਜਿਨ੍ਹਾਂ ਨੂੰ ਨਹੀਂ ਸ੍ਰੀ ਅੰਮ੍ਰਿਤਸਰ ਦਾ ਪਤਾ ਇਟ ਇਜ਼ ਦਾ ਮੇਜਰ ਗੇਟਵੇ ਆਫ ਏ ਡਰਾਈ ਫਰੂਟਸ ਤੋਂ ਜੋ ਵੀ afghanistan ਉਸ ਬਾਰਡਰ ਦਾ ਆਉਂਦਾ ਜਾਂ ਕੁਝ ਦਿੱਲੀ ਆਉਂਦਾ ਜਾਂ ਇਟਸ ਬਿਕਮ ਅ ਮੇਜਰ ਟ੍ਰਾਂਜ਼ਿਟ ਪੁਆਇੰਟ ਤੁਸੀਂ ਮੰਨੋਗੇ ਕਿ ਲਾਅ ਐਂਡ ਆਰਡਰ ਭਗਵਾਨ ਜੀ ਸਾਹਿਬ ਦਾ ਕਿਵੇਂ ਝੰਡੇ ਝੂੜੇ ਤਾਂ ਲਾਉਂਦਾ ਦੋ ਪੈੱਗ ਬਾਹਰ ਸਰਾਣੇ ਥੱਲੇ ਦੇ ਕੇ ਪਾ ਜਾਂਦਾ ਤੇ ਲੋਕਾਂ ਦਾ ਜਾਂਦਾ ਇਹ ਭਾਈ ਲੋਕਾਂ ਨੂੰ ਵੀ ਪਲਵਾ ਦਿਆ ਕਰਕੇ ਲੋਕ ਵੀ ਪਏ ਰਹਿਣ ਤੋਂ ਸਵੇਰੀ ਪਤਾ ਲੱਗੇ ਹੋਇਆ ਕਿ 4-5 ਕਰੋੜ ਦੀ ਛਤ ਪਹਿਲੀ ਵਾਰੀ ਹੋਇਆ ਕਿ ਆ ਕੇ ਸਾਰਾ ਹੀ ਗੋਡਾਊਨ ਹੀ ਲੁੱਟ ਕੇ ਲੈ ਗਏ ਆ ਮਜੀਠ ਉੱਥੇ ਮੈਂਬਰ ਜਿਹੜੇ ਮਜੀਠ ਮੰਡੀ ਦੇ ਨੇ ਮੈਂ ਉਹਨਾਂ ਦਾ ਬਿਆਨ ਪੜ੍ਹ ਰਿਹਾ ਤੁਹਾਨੂੰ ਮੈਂਬਰਸ ਆਫ ਦਾ ਫੈਡਰੇਸ਼ਨ ਆਫ ਕਰਿਆਨਾ ਡਰਾਈ ਫਰੂਟ ਐਸੋਸੀਏਸ਼ਨ ਅਲੋਂਗ ਵਿਦ ਦਾ ਇੰਡੋ ਫੋਰਨ ਚੈਂਬਰ ਆਫ ਕਮਰਸ ਹੈਲਡ ਅ ਮੀਟਿੰਗ ਇਨ ਮਜੀਠ ਮੰਡੀ ਏਰੀਆ ਫਾਰ ਐਕਸਪ੍ਰੈਸਿੰਗ ਕੰਸਰਨ ਓਵਰ ਯਸਟਰਡੇਜ਼ ਇਨਸੀਡੈਂਟ ਅੱਗੇ ਸੁਣੋ ਕੀ ਕਹਿੰਦੇ ਆ ਇਟ ਇਜ਼ ਐਨ ਅਨਪ੍ਰੈਸੀਡੈਂਟਡ ਇਨਸੀਡੈਂਟ ਦ ਪੁਲਿਸ ਸ਼ੁਡ ਅਰੈਸਟ ਦਾ ਸਸਪੈਕਟਸ ਇਮੀਡੀਐਟਲੀ ਸੈਡ ਵੀ ਕੇ ਬਾਜਾਤ ਪ੍ਰੈਜ਼ੀਡੈਂਟ ਆਫ ਇੰਡੋ ਫੋਰਨ ਚੈਂਬਰ ਆਫ ਕਮਰਸ ਇਹ 85 ਸਾਲ ਦੇ ਬਜ਼ੁਰਗ ਨੇ ਜੀ ਬਾਜਾਤ ਸਾਹਿਬ ਤੁਸੀਂ ਤਾਂ ਜਾਣਦੇ ਹੋ 85 ਸਾਲ ਦੇ ਬਜ਼ੁਰਗਾ ਕਹਿੰਦੇ ਮੈਂ ਆਪਦੀ ਜ਼ਿੰਦਗੀ ਚ ਨਹੀਂ ਦੇਖਿਆ ਕਿ ਰਾਤ ਨੂੰ ਸਾਰਾ ਗਡਾਊਨ ਨਹੀਂ ਖਾਲੀ ਕਰਕੇ ਰਹਿ ਗਏ ਆਮ ਢ ਹਥਿਆਰ ਨਾਲ ਲੋਕੀ ਆਏ ਤੇ ਜੇ ਗਡਾਊਨ ਜਿਹੜਾ ਸ਼ਹਿਰ ਦੇ ਵਿੱਚ ਹੈ ਨਹੀਂ ਸੁਰੱਖਿਅਤ ਰਹਿ ਸਕਦਾ ਤੇ ਦੱਸੋ ਲੋਕ ਜਾਣ ਕੇ ਕਿੱਥੋਂ ਕੱਲ ਕੀ ਹੋਇਆ 2 ਦਿਨ ਪਹਿਲਾਂ ਅੰਮ੍ਰਿਤਸਰ ਸਾਹਿਬ ਜਿੱਥੇ ਇੱਕ ਮਜੀਠ ਮੰਡੀ ਆ ਜੀ ਸਾਡੇ ਬਹੁਤ ਵੱਡੀ ਇਹ ਡ్రਾਈ ਫਰੂਟਸ ਦੀ ਮਤਲਬ ਜਿਹੜਾ ਸਾਰਾ ਡਰਾਈ ਫਰੂਟ ਦਾ ਮੇਨ ਤੈਨੂੰ ਤਾਂ ਪਤਾ ਹੋਣਾ ਮੇਰਾ ਵੀ ਆਏ ਮਜੀਠ ਮੰਡੀ ਦਾ ਤੇ ਮਜੀਠ ਮੰਡੀ ਇਹਨਾਂ ਨੂੰ ਦੱਸ ਦੇ ਸਭ ਨੂੰ ਜਿਨ੍ਹਾਂ ਨੂੰ ਨਹੀਂ ਸ੍ਰੀ ਅਮਰitsar ਦਾ ਪਤਾ ਇਟ ਇਜ਼ ਦਾ ਮੇਜਰ ਗੇਟਵੇ ਆਫ ਇਹ ਡਰਾਈ ਫਰੂਟਸ ਤੋਂ ਜੋ ਵੀ ਅਫਗਾਨਿਸਤਾਨ ਉਸ ਬਾਰਡਰ ਰਾ ਹੀ ਆਉਂਦਾ ਹੈ ਜਾਂ ਕੁਝ ਦਿੱਲੀ ਆਉਂਦਾ ਹੈ ਜਾਂ ਇਟਸ ਬਿਕਮ ਅ ਮੇਜਰ ਟਰਾਂਜ਼ਿਟ ਪੁਆਇੰਟ ਤੁਸੀਂ ਮੰਨੋਗੇ ਕਿ ਲਾਅਨ ਆਰਡਰ ਭਗਵਾਨ ਜੀ ਮਾਨ ਸਾਹਿਬ ਦਾ ਕਿਵੇਂ ਝੰਡੇ ਝੂਡੇ ਤਾਂ ਲਾਉਂਦਾ ਦੋ ਪੈਗ ਬਾਹਰ ਸਰਾਣੇ ਥੱਲੇ ਦੇ ਕੇ ਪੈ ਜਾਂਦਾ ਤੇ ਲੋਕਾਂ ਦਾ ਜਾਤ ਆਏ ਭਾਈ ਲੋਕਾਂ ਨੂੰ ਵੀ ਭਲਵਾ ਦਿਆ ਕਰਕੇ ਲੋਕ ਵੀ ਪਏ ਰਹਿਣ ਕਿ ਸੁਵੇਰੀ ਪਤਾ ਲੱਗੇ ਹੋਇਆ ਕਿ 4-5 ਕਰੋੜ ਦੀ ਛੱਤ ਪਹਿਲੀ ਵਾਰੀ ਹੋਇਆ ਕਿ ਆ ਕੇ ਸਾਰਾ ਇੱਕ ਗੋਡਾਉਨ ਹੀ ਰੁੱਟ ਕੇ ਲੈ ਗਏ ਆ ਮਜੀਠ ਉੱਥੇ ਮੈਂਬਰ ਜਿਹੜੇ ਮਜੀਠ ਮੰਡੀ ਦੇ ਨੇ ਉਹਨਾਂ ਦਾ ਬਿਆਨ ਪੜ੍ਹ ਲਿਆ ਤੁਹਾਨੂੰ Members of the Federation of Karyana and Dry Fruit Association, along with the Indo Foreign Chamber of Commerce, held a meeting in Majit Mandi area for expressing concern over yesterday's incident. Again, it is an unprecedented incident. the police should arrest the suspects immediately said bk bajat president of indo forum chamber of commerce eh 85 saal de bujurg ne ji bajat sahab tusi ta jante ho 85 saal de bujurg ha kehnde main aap di zindagi ch nahi vekhya ki raat nu sara godown ni khali karke reh ke armed hathiyar naal loki aaye ਜੇ ਜਗਾਉਂ ਜਿਹੜਾ ਸ਼ਹਿਰ ਦੇ ਵਿੱਚ ਹੈ ਨਹੀਂ ਸੁਰੱਖਿਅਤ ਰਹਿ ਸਕਦਾ ਤੇ ਦੱਸੋ ਲੋਕ ਜਾਣ ਕੇ ਕਿੱਥੋਂ